ਦੁੱਗ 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 ਦੁੱਗ। ਇੱਥੇ ਓਏ ਬਰਸਾਲਪੁਰੀਆ।
ਆ ਖੁਸ਼
ਟੱਕਰ ਟੱਕਰ ਖੁਸ਼ੀ।
ਬਾਈ ਪੀਦੜਵਾ, ਬਾਈ ਹੈਪੀ ਭੰਗੂ, 41 ਲੋੜਵੰਦ ਲੜਕਿਆਂ ਦੇ ਵਿਆਹ ਦੜਪੇ ਕੀਤੇ ਜਾਣਗੇ ਸੰਧੂਆ ਇਹਨਾਂ ਭਰਾਵਾਂ ਵੱਲੋਂ।
ਹਾਂ ਕਲੋਟੀ ਵਾਲੇ ਦੀ ਰੇਡ, ਹਾਂ ਕਲੋਟੀ ਵਾਲੇ ਦੀ ਰੇਡ, ਦੁੱਗਾ, ਹਾਂ ਦੁੱਗਾ, ਖੁਸ਼ੀ।
ਦੁੱਗ ਸ਼ਿਰਾਵੇ ਕਬਰੂਆ, ਸਿਰਾਵੇ ਕਬਰੂਆ। ਆਓ
ਸੁੱਖਾ ਮੱਗਾ ਚੌੜੇ ਸੰਘਿਆਂ ਵਾਲਾ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਪਾ ਰਿਹਾ ਕਬੱਡੀ। ਆਓ ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਖਿਡਾਰੀ ਬੱਲੇ ਬੱਲੇ ਕਰਵਾਵੇਗਾ? ਟੋਨੀ ਸੰਧੂ ਜੀ ਰੁੜਕੇ ਵਾਲਾਂ ਦਾ ਅਚੇਚੇ ਤੌਰ ਤੇ ਧੰਨਵਾਦ ਹੈ, ਅੱਜ ਵੱਡੀ ਜ਼ਿੰਮੇਵਾਰੀ ਨਿਭਾਈ ਹੈ ਜਥੇਦਾਰ ਹਾਕਮ ਸਿੰਘ ਟੋਨਾ ਬਾਰੇ ਵਾਲੀ ਹੈ। ਆਹ ਵੇਖਦਾ ਨੀ ਦੁੱਗਾ ਵਾਲਾ, ਆਹ ਦੁੱਗਾ ਵਾਲਾ, ਚੱਕ ਪੈਂਦੀ ਧੱਕ।
ਦੁੱਗਾ ਵਾਲਾ
ਆਹ ਸਨਮਾਨ ਆਪਣੀ ਸਾਰੀ ਫੈਡਰੇਸ਼ਨ ਦਾ, ਸਾਰੇ
ਲਾਲ ਪ੍ਰੀਏ ਭੀਮੇ ਦਾ ਦਿਲੋਂ ਧੰਨਵਾਦ ਹੈ, ਜਸਵੀਰ ਨੇ 5 ਲੱਖ ਦਿੱਤਾ ਤੇ ਨਾਲ ਰੁੜਕੀ ਵਾਲੇ ਫਤਿਹ ਨੇ ਦੋ ਗੱਡੀਆਂ। ਆਹ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ,
ਟੱਕਰ ਟੱਕਰ ਟੱਕਰ, ਖੁਸ਼ੀ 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 ਦੁੱਗਾ ਵਾਲਾ।
ਦੁੱਗਾ ਵਾਲਾ, ਦੁੱਗ ਦੁੱਗ, ਆਓ
ਉਹ ਕਿੰਨਾ ਕੁ ਪਿਆਰ।
ਆਓ ਕਹਿੰਦੇ ਮਾਲਾ ਮੇਰੇ ਵੀਰੋ ਗੋਬਿੰਦਪੁਰੀਆ, ਹਾਂ ਮਾਲਾ ਗੋਬਿੰਦਪੁਰੀਆ, ਅਰਸ਼ ਬਰਸਾਲਪੁਰੀਆ, ਅਰਸ਼ ਬਰਸਾਲਪੁਰੀਆ, ਅਰਸ਼।
ਇੱਥੇ ਓਏ ਬਰਸਾਲਪੁਰੀਆ।
ਆ ਖੁਸ਼
ਇਹ ਆ ਇਹ ਆ ਇਹ ਆ, ਇਹ ਆ ਇੱਥੇ ਰੱਖ ਓਏ ਬਾਵੇ ਗੱਭਰੂਆ।
ਇੱਥੇ ਰੱਖ। ਖੁਸ਼ ਹੈ ਸਰਪੰਚਾ, ਉਹ ਜੱਜ ਖੁਸ਼ ਹੈ। 14 ਮਾਰਚ ਮੇਰੇ ਵੀਰੋ ਕਬੱਡੀ ਦੇ ਗਲੇਡੀਏਟਰ ਸੰਦੀਪ ਸੰਧੂ ਨਗਰ ਦੀ ਵਰਸੀ ਹੈ 14 ਮਾਰਚ ਨੂੰ। ਜਿਹੜੇ ਸੰਦੀਪ ਨੂੰ ਪਿਆਰ ਕਰਦੇ ਆ, ਜਿਹੜੇ ਕਬੱਡੀ ਨੂੰ ਪਿਆਰ ਕਰਦੇ ਆ, ਸਾਰੇ ਜ਼ਰੂਰ ਪੁੱਜਿਓ ਨੰਗਲੰਬੇ ਦੀ ਧਰਤੀ। ਉਹ ਦੁੱਗਾ ਵਾਲਾ, ਦੁੱਗਾ ਵਾਲਾ, ਹਾਂ ਦੁੱਗਾ ਵਾਲਾ, ਦੁੱਗਾ ਵਾਲਾ,
ਦੁੱਗ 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 ਦੁੱਗ।
ਕੁਲਜੀਤ, ਓਏ ਕੁਲਜੀਤ।